ਭਾਰਤ ਚੋਣ ਕਮਿਸ਼ਨ ਨੇ ਮੌਜੂਦਾ ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ ਤਹਿਤ ਹੋਈ VOTING ਨਾਲ ਸੰਬੰਧਤ ਰਾਤ 11:30 ਵਜੇ ਤੱਕ ਦੇ ਅੰਕੜੇ ਜਾਰੀ ਕੀਤੇ ਨੇ। ਚੋਣ ਕਮਿਸ਼ਨ ਵੱਲੋਂ ਅੰਕੜਿਆਂ ਦੇ ਆਧਾਰ ਤੇ ਕਿਹਾ ਗਿਆ ਹੈ ਕਿ ਇਸ ਗੇੜ ਤਹਿਤ ਕੁੱਲ 60.09% VOTING ਦਰਜ ਕੀਤੀ ਗਈ ਹੈ। ਚੋਣ ਕਮਿਸ਼ਨ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਬਿਹਾਰ ਦੀਆਂ 5 ਲੋਕ ਸਭਾ ਸੀਟਾਂ ਤੇ 54.85%, ਜੰਮੂ ਕਸ਼ਮੀਰ ਦੀ ਇੱਕ ਸੀਟ ਤੇ 56.73%, ਝਾਰਖੰਡ ਦੀਆਂ 3 ਸੀਟਾਂ ਤੇ 63.07%, ਲੱਦਾਖ ਦੀ ਇੱਕ ਸੀਟ ਤੇ 69.62%, ਮਹਾਰਾਸ਼ਟਰ ਦੀਆਂ 13 ਸੀਟਾਂ ਤੇ 54.29%, ਉੜੀਸਾ ਦੀਆਂ 5 ਸੀਟਾਂ ਤੇ 67.59%, ਉੱਤਰ ਪ੍ਰਦੇਸ਼ ਦੀਆਂ 14 ਸੀਟਾਂ ਤੇ 57.79% ਅਤੇ ਪੱਛਮੀ ਬੰਗਾਲ ਦੀਆਂ 7 ਸੀਟਾਂ ਤੇ 74.65% ਵੋਟਾਂ ਪਈਆਂ ਨੇ। 6 ਸੂਬਿਆਂ ਅਤੇ 2 ਕੇਂਦਰ ਸ਼ਾਸਤ ਪ੍ਰਦੇਸ਼ਾਂ 'ਚ ਪੈਂਦੀਆਂ 49 ਲੋਕ ਸਭਾ ਸੀਟਾਂ ਤੇ ਕੁੱਲ 60.09% VOTING ਹੋਈ ਹੈ।